ਚਲੋ।
ਹਾਂਜੀ ਵੀਰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਵਲੌਗ 'ਚ।
ਹਾਂਜੀ, ਕਿੱਥੇ ਪਹੁੰਚ ਗਏ ਅੱਜ?
ਅੱਜ ਪਹੁੰਚ ਗਏ ਬਾਈ ਆਪਦੇ ਗੰਨੇ ਦੇ ਨੇੜੇ, ਨੰਬਰ ਲੱਗ ਗਿਆ ਇਹਦਾ।
ਠੀਕ ਆ।
ਇਹ ਕਹਿ ਲਾ ਵੀ ਆਪਾਂ ਤਾਂ ਬਹੁਤ ਕੁਝ ਸੋਚਦੇ ਆ, ਪਰ ਕੁਦਰਤ ਨੇ ਕੁਝ ਹੋਰੇ ਬਣਾਇਆ ਵਾ ਹੁੰਦਾ।
ਹਾਂ, ਹਾਂ।
ਆਪਾਂ ਸੋਚਿਆ ਤਾਂ ਵੀ ਸਲਾਣੇ ਗੇਰੂਗੇ ਇਹਨੂੰ।
ਹਾਂ।
ਇਧਰਲੀ ਸਾਈਡ ਜਾਂ ਗੱਡੀ ਆਉਂਦੀ ਆ। ਤੇ ਕੱਲ ਮਾਮਾ ਚਲੇ ਗਿਆ ਕਿਤੇ ਘਲਾੜੀ ਪਰ ਗੰਨਾ ਲੈ ਕੇ।
ਠੀਕ
ਹੈ। ਮਾਮੇ ਦਾ ਫੋਨ ਆਇਆ, ਕਹਿੰਦਾ ਵੀ ਤੇਰੇ ਕੋਲ ਗੰਨਾ ਕਿੰਨਾ ਖੜਾ? ਮੈਂ ਕਿਹਾ ਵੀ ਹੈਗੇ ਆ 2.25, 2 ਕਿੱਲਿਆਂ ਦੇ ਗੇੜ ਚ ਆ, ਕੋਈ ਵੱਢ ਵੀ ਹੋ ਗਿਆ ਬੀਜ ਬੂਜ ਨੂੰ।
ਹਾਂ।
ਕਹਿੰਦਾ ਵੀ ਘਲਾੜੀ ਪਰੇ ਗੇਰ ਦੇ।
ਹਾਂ।
ਮੈਂ ਕਿਹਾ ਵੀ ਰੇਟ?
ਹਾਂ।
ਰੇਟ 400।
ਠੀਕ ਆ ਫਿਰ ਯਾਰ, ਉੱਥੇ ਨਾਲੇ ਪੈਸੇ ਰੋਕ ਕੇ ਆਉਣੇ।
ਹਾਂ, ਆਪਣਾ ਜਿਹੜਾ ਆਪਣਾ 85 85 ਆ ਇਹ, ਆਪਾਂ ਨੇ ਸਾਰੀ ਘਲਾੜੀ ਪਰ ਨਿਬੇੜ ਦੇਣਾ।
ਖੇਤ ਵੀ ਵਿਹਲਾ ਹੋ ਜਾਣਾ ਪਹਿਲਾਂ।
ਖੇਤ ਵਿਹਲਾ ਹੋਣਾ, ਆਪਾਂ ਨੇ ਕਣਕ ਬੀਜ ਦੇਣੀ ਆ ਉਰੇ।
ਫਿਰ ਮੂਡਾ ਨਹੀਂ ਰੱਖਣਾ ਹੈਗਾ ਇਹਦਾ? 95 ਦਾ ਰੱਖੂਗਾ?
ਮੂਡਾ 95 ਦਾ ਰੱਖ ਲੇਂਗੇ, ਦੇਖ ਲੈਂਦੇ ਆ ਯਾਰ, ਕਿਆ ਕਰੀਏ। ਬਾਕੀ ਹੁਣ ਦੇਖਦੇ ਆ, ਬਾਕੀ ਵੱਢਣ ਦੇ ਹਲੇ ਵਿੱਚੋਂ ਪਤਾ ਲੱਗਦਾ ਵੀ ਕਿੰਨੀ ਕੁ ਫੋਟ ਹੋਈ ਹੋਈ ਆ।
ਆਹੋ, ਦੇਖ ਕੇ ਪਤਾ ਹਾਂ।
ਹਿਸਾਬ ਨਾਲ ਰੱਖਾਂਗੇ। ਹਨਾ?
ਹਾਂ।
ਨਹੀਂ, ਵੈਸੇ ਇਰਾਦਾ ਤਾਂ ਹੈਗਾ ਵੀ ਮੂਡਾ ਰੱਖ ਲਈਏ, ਰਹਿ ਜਾਣਾ ਪੱਤੀ ਆ ਜਿਹੜੀ ਇੱਕਣੇ ਵਿਛਾ ਕੇ ਉੱਪਰ ਮਲਚਰ ਮਾਰ ਦੂੰਗੇ ਉਹਦੇ।
ਹਾਂ, ਨਾ ਹੁਣ ਵਾਲਾ ਤਾਂ ਫੁੱਟਦਾ ਹੀ ਬਹੁਤ ਆ।
ਹਾਂ।
ਉਹ ਜਿਹੜਾ ਉੱਥੇ ਵੱਢ ਕੇ ਪਾਇਆ ਤਾਂ 85, ਦੇਖ ਲਓ ਕਿਵੇਂ ਫੁੱਟਿਆ ਪਿਆ।
ਇੱਕਣੇ ਇਹਦਾ ਫਟਾਰਾ ਤਾਂ ਬਹੁਤ ਹੈਗਾ, ਗੰਨੇ ਦਾ ਫਟਾਰਾ ਤਾਂ ਹੈਗਾ। ਹੁਣ ਰਾਜੂ ਨਹੀਂ ਆ, ਦੇਖ ਰਾਜੂ।
ਆ ਗਏ, ਕਹਿੰਦੇ ਹਥਿਆਰ ਚੱਕ ਲੈਣੇ ਹੁਣ।
ਗੰਡਾਸੇ ਦੋ ਲੱਭੇ ਆ ਹਜੇ ਬਾਈ, ਸਮਾਨ ਖੋ ਜਾਂਦਾ ਸਾਡਾ। ਆਏ ਸੀਜ਼ਨ ਗੰਡਾਸੇ ਬਣਾ ਲਈਦੇ ਆ ਪੰਜ ਚਾਰ ਨਵੇਂ, ਉਹ ਖੋ ਜਾਂਦੇ ਆ।
ਠੀਕ ਆ।
ਨਾਲੇ ਕੰਮ ਕੋਈ ਬਹੁਤਾ ਨਹੀਂ ਹੈਗਾ।
ਹਾਂ, ਨਾ ਸਹੀ ਆ।
ਦੋ ਕੁ ਗੰਡਾਸੇ।
85 ਵੀ ਗਿਰ ਗਿਆ ਨਾ ਇਹ।
ਇਹ ਤਾਂ ਯਾਰ ਇੰਨਾ ਕੁ ਤਾਂ ਟੇਢਾ ਹੋ ਹੀ ਜਾਂਦਾ। 85 ਨੂੰ ਤਾਂ ਚਲਾ ਆਣਾ ਭਲਾ, ਇਹ ਭਾਰਾ ਹੁੰਦਾ ਨਾ। ਇੰਨਾ ਕੁ।
ਚੂਹਾ ਚਾਹਾ ਤਾਂ ਨਹੀਂ ਹੈਗਾ ਵਿੱਚ?
ਨਹੀਂ, ਚੂਹਾ ਜਮਾ ਹੀ ਨਹੀਂ ਹੈਗਾ।
ਠੀਕ ਆ।
ਚੂਹੇ ਵਾਲਾ ਹਲੇ ਨਹੀਂ ਕੋਈ ਸੀਨ ਹੈਗਾ, ਚੂਹਾ ਪੈਣਾ ਗਾਹਾਂ, ਹਲੇ ਤਾਂ ਚੂਹਾ।
95 ਦਾ ਇਹਦਾ ਵਿੱਚ ਵਿੱਚ ਖੜਾ, 95 ਆ ਮੈਂ ਕਹਿੰਦਾ। ਉਹ ਪਿੱਛੇ 95 ਖੜਾ ਹੀ ਆ ਮੈਂ ਕਹਿੰਦਾ।
ਪਿੱਛੇ ਵਾਲਾ ਆਪਣਾ ਪੋਰਸ਼ਨ ਸਾਰਾ ਹੀ 95 ਦਾ ਖੜਾ, ਫਰੰਟ ਫਰੰਟ ਗਿਰ ਗਿਆ ਆਹ।
ਇਹ ਵੀ ਪਾਣੀ ਪੂਣੀ ਲੱਗ ਗਿਆ ਹੁਣ ਉਦਾਂ ਜਿੱਦਣ ਹਵਾ ਆਈ।
ਪਾਣੀ ਕਾ, ਉਦਣੇ ਮੋਟਰ ਹੀ ਚੱਲਦੀ ਸੀ ਇਹਦੇ ਚ, ਦੋ ਮੋਟਰਾਂ ਦਾ ਪਾਣੀ ਛੱਡਿਆ ਹੋਇਆ ਤਾ ਉਦਣ, ਤਾਂ ਹੀ ਇੰਨਾ ਕੰਮ ਹੋਇਆ ਇਹ। ਚੱਲ ਫੇਰ ਵੀ ਬਥੇਰਾ ਯਾਰ।
ਆਹੋ, ਨੇੜੇ ਲੱਗ ਲਿਆ ਜਾਨ ਤਾਂ।
ਉਧਰ ਉਹ ਜਿਹੜਾ ਤੁਸੀਂ ਬੀਜ ਵੱਢਿਆ ਹੋਇਆ ਇਹ, ਦੇਖ ਤਾਂ ਫੁੱਟਿਆ ਹੋਇਆ।
ਹਾਂ, ਜਤਿੰਦਰ ਵੀ ਇੱਥੇ ਹੀ ਲੈ ਕੇ ਗਿਆ ਬੀਜ ਮੈਂ ਕਹਿੰਦਾ।
ਜਤਿੰਦਰ ਨੇ ਉਹ ਆ ਇੱਧਰ ਦੇਖ, ਜੌਨ ਡੀਅਰ ਖੜਾ ਵਿੱਚ।
ਹਾਂ, ਦੇਖ ਬਾਈ।
ਆ ਪਾਰਕਿੰਗ ਲੱਗੀ ਹੈ ਬਾਈ, ਇਹ ਬੋਲਿਆ ਵੀ ਨਹੀਂ ਹੈਗਾ।
ਆ ਵਿੱਚ ਨੂੰ ਜਾਂਦੀ ਆ, ਫਾਹੇ ਵੱਢਦੀ ਇਹਨੇ ਵਿੱਚ, ਮੈਂ ਕਹਿਣਾ ਮਕਾਨ ਪਾਇਆ ਪਿਆ।
ਚੱਲ ਹੋ। ਆਹ ਦੇਖ ਦੁਬਾਰਾ ਪਟਾਰਾ ਚੱਲ ਪਿਆ ਇਹਦਾ ਗੰਨੇ ਦਾ।
ਹਾਂ।
ਦੇਖਦਾ ਦੇਖ।
85 ਜ਼ਿਆਦਾ ਫੁੱਟੇ ਆ।
ਇਹ 95 ਆ ਇਹ। ਇਹ ਸਾਰਾ ਆਪਣਾ 95 ਦਾ ਇਹ ਦੁਬਾਰਾ ਫਟਾਰਾ ਚੱਲ ਪਿਆ। ਜਤਿੰਦਰ ਨੇ ਤਾਂ ਉਹ ਵੱਢਿਆ ਵਿਚਾਲੇ ਜਾ ਕੇ।
ਉਹਨੇ ਉੱਧਰ ਵੱਢ ਲਿਆ।
ਹਾਂ। ਚੱਲ ਰਾਹ ਜਿਹਾ ਹੋ ਗਿਆ, ਨਿਬੇੜ ਦੇਣਾ ਆਪਾਂ ਨੇ ਹੁਣ, ਨਾਲੇ ਪਾਣੀ ਲਾ ਦਿੰਦੇ ਇਹਨੂੰ ਹੋਰ। ਹਨਾ? ਬਾਕੀ 25 ਤਰੀਕ ਨੂੰ 350 ਸਾਲਾ ਪ੍ਰੋਗਰਾਮ ਆ ਗਿਆ।
ਹਾਂ, ਗੁਰਦੁਆਰਾ ਸਾਹਿਬ ਚ ਉੱਥੇ, ਹਾਂ। ਸੁਬਾਹ ਹੋਈ।
ਪ੍ਰੋਗਰਾਮ ਆ।
ਸੁਬਾਹ ਹੋਈ ਤੇ ਅਨਾਊਂਸਮੈਂਟ
ਕੱਲ ਤੂੰ ਹਿਸਾਬ ਲਾ ਲੈ, ਕੱਲ ਮੇਰੇ ਕੋਲ ਜਮਾ ਹੀ ਟਾਈਮ ਨਹੀਂ ਤਾਂ ਕੱਲ ਕੰਮ ਇੰਨੇ ਕੁ ਕਰੇ ਆ, ਵੀਡੀਓ ਵੀ ਬਲੌਗ ਵੀ ਬਣ ਸਕਦਾ, ਸਭ ਕੁਝ ਬਣ ਸਕਦਾ।
ਹੂੰ। ਹਾਂ।
ਸਾਜਰੇ ਪਹਿਲਾਂ ਕਣਕ ਬੀਜੀ, ਕਣਕ ਬੀਜ ਤੇ ਉਧਰ ਰਾਜੂ ਨੇ ਆ ਕੇ ਕਹਿੰਦੇ ਤੂੜੀ ਦਾ ਗੇੜਾ ਭਰਨਾ ਹੈ, ਵੀ ਵਿਹਲੇ ਅੱਜ ਅਸੀਂ।
ਹਾਂ, ਹੱਥ ਵੀਰ ਦੀ। ਹਾਂ ਹਾਂ ਹਾਂ।
ਤੂੜੀ ਦਾ ਗੇੜਾ ਭਰਾਇਆ ਇਹਨਾਂ ਤੇ ਤੂੜੀ ਦਾ ਰੇਟ ਹੋ ਗਿਆ 850।
ਹੂੰ। ਸਿੰਮੇ ਨੇ ਕਰਿਆ ਦਾ ਫੋਨ ਮੈਨੂੰ ਕੱਲ, ਕਹਿੰਦਾ ਕਿ 850 ਫੋਨ ਰੇਟ ਹੋ ਗਿਆ ਇਹਦਾ।
ਹਾਂ ਹਾਂ, 850 ਹੋ ਗਈ, ਜਾਣੀ ਕਿ ਬਾਈ ਮੋਹਾਲੀ ਦਾ ਰੇਟ ਆ 850।
ਹੂੰ।
ਇਹ 1000 ਦੇ ਗੇਟ 'ਚ ਆਰਾਮ ਨਾਲ ਚਲੀ ਜਾਣੀ ਆ।
ਹਾਂ, ਇੱਥੇ ਲੋਕਲ ਘੱਟ। ਹੂੰ
ਜ਼ਿਮੀਂਦਾਰ ਤੂੜੀ ਲੈ ਕੇ ਕੋਈ ਨਹੀਂ ਜਾਂਦਾ ਉੱਥੇ।
ਹੂੰ
ਭੁੰਗ ਆਉਨੇ ਆ, ਭੁੰਗਾਂ ਵਾਲੇ ਬਠਿੰਡੇ ਮਾਨਸਾ ਸਾਈਡ ਤੇ ਘੱਟ ਰੇਟ 'ਚ ਖਰੀਦਦੇ ਆ ਤੇ 350 400 ਦਾ ਰੇਟ ਆ ਉੱਥੇ।
ਹੂੰ। ਹਾਂ, ਉਧਰ ਆਹੀ ਰੇਟ ਆ।
ਇੱਥੇ ਲੈ ਕੇ ਬਾਈ ਡਬਲ ਕਰਕੇ ਵੇਚਦੇ ਆ। ਇਹਦੇ ਨਾਲ ਤਾਂ ਲੱਗਦਾ ਕਰਦਾ ਕੁਝ ਨਹੀਂ ਹੈਗਾ।
ਹੂੰ।
ਜ਼ਿਮੀਂਦਾਰ ਆਪ ਦੀ ਗੱਡੀ ਕਿਰਾਏ ਪਰ ਕਰਕੇ ਆ ਜਾਵੇ ਤਾਂ ਸਸਤਾ ਕਿ ਨਹੀਂ
ਹਾਂ, ਇੱਥੇ 850, ਇੱਥੇ ਆਇਆ ਗਊਸ਼ਾਲਾ ਕਰਕੇ।
ਯਾਰ? ਬਹੁਤ ਐ ਜ਼ਿਮੀਂਦਾਰ। ਮੈਂ ਕੱਲ ਗੇਰ ਕੇ ਆਇਆ ਚਤੌਲੀ, ਕੁਰਾਲੀ ਦੇ ਨਾਲ ਪਿੰਡ ਆ।
ਹਾਂ। ਅੱਛਾ। ਅੱਛਾ।
ਚੱਲ ਜਿਹਨੇ ਤੇ ਲੈ ਕੇ ਗਿਆ ਤਾਂ ਉਹ ਤਾਂ ਚੱਲ ਕਹਿ ਰਿਹਾ ਵੀ ਰਿਸ਼ਤੇਦਾਰੀ ਉਹਦੀ ਆਪਣੀ।
ਹਾਂ
ਨਾਲ ਨਾਲ ਚਾਰ ਘਰ ਹੋਰ ਆ ਜਿਹੜੇ ਕਹਿੰਦੇ ਵੀ ਤੂੜੀ ਖਤਮ ਆ, ਜੇ ਕੱਲ ਨੂੰ ਲਿਆ ਸਕਦਾ ਤਾਂ ਦੇਖ ਲੈ।
ਹਾਂ
ਹਿਸਾਬ ਲਾ ਲਾ, ਚਾਰਾਂ ਨੇ ਮੇਰਾ ਨੰਬਰ ਲਿਆ।
ਹਾਂ ਹਾਂ ਹਾਂ।
ਮੈਂ ਕਿਹਾ ਵੀ ਹਲੇ ਨਹੀਂ ਬਾਈ ਤੂੜੀ ਆਉਂਦੀ, ਵੀ ਵਿਆਹ ਏ ਸਾਡੇ, ਵਿਆਹ ਦੇ ਬਾਅਦ ਦਸੰਬਰ 'ਚ ਤੂੜੀ ਕੱਢੂਗੇ ਹੁਣ।
ਐਤਕੀ ਲੋਕਾਂ ਨੇ ਰੱਖੀ ਨਹੀਂ। ਮੈਂ ਯਾਰ ਪਹਿਲਾਂ 2-2 ਹਜ਼ਾਰ ਨੂੰ ਸਿੱਟੀਆਂ ਟਰਾਲੀਆਂ, ਪਤਾ ਹੀ ਨਹੀਂ ਕਿੰਨੀ ਕੁ ਸਿੱਟਤੀ ਮੈਂ।
ਨਹੀਂ ਰੱਖ ਲਵੇ ਗੱਲ ਕੁਛ ਨਹੀਂ।
ਹਾਂ।
ਮੈਂ ਸੁਣ ਲਾ, ਸਾਨੂੰ ਕਿੰਨੇ ਸਾਲ ਹੋ ਗਏ, ਅਸੀਂ ਜਮਾਂ ਹੀ ਤੂੜੀ ਮੌਕੇ ਪਰ ਸੇਲ ਨਹੀਂ ਕਰਦੇ।
ਹੂੰ। ਮੈਂ 25-30 ਟਰਾਲੀਆਂ ਮੌਕੇ ਪਰ 2-2 ਹਜ਼ਾਰ ਨੂੰ ਵੇਚੀਆਂ।
ਜਮਾਂ ਨਹੀਂ, ਗਾਹਾਂ ਨੂੰ ਨਹੀਂ ਵੇਚਣ ਦਿੰਦਾ ਤੈਨੂੰ ਵੀ, ਗਾਹਾਂ ਨੂੰ ਜਮਾਂ ਨਹੀਂ ਵੇਚਣ ਦਿੰਦਾ।
ਗਾਂ ਨੂੰ ਤਾਂ ਮੈਂ ਲਾ ਦੇਣੇ ਆ, ਗਾਂ ਨੂੰ ਤਾਂ ਲਾਉਣਾ ਆਪਾਂ ਨੇ ਅੰਦਰ।
ਮੇਰੀ ਗੱਲ ਸੁਣ ਲਾ, ਤੈਂ 2000 ਨੂੰ ਟਰਾਲੀ ਵੇਚੀ ਆ, ਜੇ ਹੁਣ ਤੂੰ ਇਸ ਟਾਈਮ ਉਹ ਟਰਾਲੀ ਵੇਚ, ਹੁਣ ਵੀ ਤੇਰੀ 4000 ਨੂੰ ਟਰਾਲੀ ਵਿਕੂਗੀ ਹੁਣ ਉਹ, ਠੀਕ ਨਹੀਂ?
ਹੂੰ। ਵਿਕਦੀ ਆ, ਹਾਂ ਉਹ। ਹੂੰ।
ਤੇ ਫਾਇਦਾ ਕਿਆ ਯਾਰ 2000 ਨੂੰ ਵੀ ਨਖਰੇ 100 ਤੇ
2000 ਨੂੰ ਵੇਚੀ ਆ। ਨਾ ਨਾ, ਪੈਸੇ ਬਹੁਤ ਵੀਰੇ ਉਹ ਤੇ ਚੱਲ ਨਿਕਲੇ ਆ ਨਹੀਂ ਬੰਦੇ ਆਪਣੇ ਸਾਰੀ ਸਹੀ ਤੇ ਦੇ ਦਿੱਤੇ ਪੈਸੇ ਤਾਂ।
ਨਹੀਂ। ਹਾਂ ਹਾਂ
ਫਿਰ ਉਹ ਆ ਨਾਲੇ ਨਿਕਲਦੇ, ਹੁਣ ਵੇਚ ਉਹੀ ਤੂੜੀ, ਵੱਧ ਰੇਟ ਮਿਲਦਾ ਯਾਰ।
ਹੂੰ ਹਾਂ।
ਬਸ ਆਹ ਦਿਨਾਂ 'ਚ ਆਪਾਂ ਨੂੰ ਲੇਬਰ ਦੀ ਦਿੱਕਤ ਆ ਜਾਂਦੀ ਆ।
ਕਣਕ ਜੰਮੀ ਆਪਣੀ, ਪਵਾ ਦੀਏ ਦਰਸ਼ਨ ਜਿਹੜੀ ਕਹਿੰਦੇ ਤੇ ਵੀ ਬਾਈ ਰਿਸਕੀ ਹੋ ਗਿਆ ਸਾਡੇ ਕੰਮ।
ਅੱਛਾ। ਹਾਂ, ਕਣਕ ਦੇ ਪਵਾ ਦਣੇ ਆ। ਹਾਂ।
ਉਹ ਪਰਾਲੀ ਉਹ ਅਸਲ 'ਚ ਦਾਣੇ ਕੋਲ ਤੇ ਗਿੱਲ ਚੂਸ ਗਈ, ਕਣਕ ਸਾਰੀ ਨਿਕਲ ਆਈ।
ਨਾ, ਇਹ ਖੇਤ ਨੂੰ ਆਣਾ ਹੀ ਹੋ ਗਈ। ਪਿਛਲੇ ਸਾਲ ਮੈਂ ਇੱਥੇ ਦਾ, ਪਿਛਲੇ ਸਾਲ ਵੀ ਪਾਣੀ ਲਾ ਕੇ ਕੱਢੇ ਹੀ ਦਾ।
ਹਾਂ ਚੱਲਦੇ ਆ ਉੱਥੇ ਨੂੰ ਲਈ ਚੱਲਦੇ ਆ, ਸਕੂਟਰੀ ਆ ਚੱਲੀ।
ਹਾਂ, ਠੀਕ ਆ।
ਉਹਲਾ ਇੱਥੇ ਹੀ ਚੱਲਦਾ ਰਿਹਾ ਸਾਰੀ ਦਿਹਾੜੀ।
ਚੂਹੇ ਨੇ ਤਾਂ ਫੇਰ ਕਰ ਦੇਣਾ ਢੇਰੀਆਂ, ਚੂਹੇ ਨੇ ਮਸ਼ਕੇਰਾਂ ਬਣਾਤੀਆਂ ਫੇਰ ਬਾਈ ਖੇਤਾਂ ਮਾ।
ਮੈਂ ਕਿਹਾ ਵੀ ਦਵਾਈ ਪਈ ਆ, ਕਹਿੰਦਾ ਮੈਂ ਆ ਮੈਂ ਕਿਹਾ 5 ਕਿੱਲੋ ਕਣਕ।
ਤੁਰੇ ਆਈ ਭਾਈ ਕਣਕ, ਸਾਰੀ ਉਹ ਕਣਕ ਆ ਗਈ ਬਾਹਰ ਤੇਰੇ ਸਾਹਮਣੇ ਹੁਣ ਦੇਖ ਲੈ।
ਹੂੰ। ਹਾਂ, ਠੀਕ ਆ।
ਇੱਕ ਵਾਰ ਤਾਂ ਇਹ ਹੋ ਗਿਆ ਵੀ ਬਾਹ ਕੇ ਦੁਬਾਰਾ ਬੀਜਣੀ ਪੈਣੀ ਆ।
ਹਾਂ, ਪਾਣੀ ਲਾਏ ਤੇ ਨਿਕਲ ਆਉਂਦੀ ਆ।
ਪਾਣੀ ਲਾਏ ਤੇ ਨਿਕਲ ਆਈ ਕਣਕ। ਇਹ ਅਸਲ 'ਚ ਪਰਾਲੀ ਜ਼ਿਆਦਾ ਕਰਕੇ ਨਾ ਖੇਤ ਥੋੜਾ ਜਿਹਾ ਆਪਾਂ ਹੋਰ ਪਾਸੇ ਬੀਜਣ ਕਰਕੇ ਆਪਣਾ ਖੇਤ ਚੜਾ ਲਿਆ।
ਹੂੰ। ਨਹੀਂ, ਮੇਰੀ ਇੱਕ ਜੇ ਤੂੰ ਮੰਨੇ ਮੂਹਰੇ ਮੂਹਰੇ ਤਵੀਆਂ ਫੇਰ ਦਿਆ ਕਰ।
ਤਵੀਆਂ ਨਹੀਂ, ਗਾਹਾਂ ਨੂੰ ਕੰਮੇ ਹੋਰ ਕਰਨਾ, ਗਾਹਾਂ ਨੂੰ ਸੁਪਰ ਸੀਡਰ ਡਬਲ ਫੇਰ ਦੇਣਾ ਆਪਾਂ ਨੇ।
ਹੂੰ। ਹਾਂ।
ਬਿਜਾਈ ਦੇ ਮੂਹਰੇ ਇੱਕ ਵਾਰ ਪਹਿਲਾਂ ਸੁਪਰ ਸੀਡਰ ਮੂਹਰੇ ਮੂਹਰੇ ਵਾਹੀ ਜਾਊਗਾ, ਇੱਕ ਨਾਲ ਆਪਾਂ ਨੇ ਬੀਜ ਦੇਣਾ, ਠੀਕ ਨਹੀਂ?
ਹੂੰ
ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ। ਫਿਰ ਐਂ ਉਹਦੇ ਨਾਲ ਪਰਾਲੀ ਸਵਾਰ ਕੇ ਮਿਕਸ ਹੋ ਜਾਂਦੀ ਹੈ ਯਾਰ।
ਕਿ ਨਹੀਂ?
ਨਾ ਸਹੀ ਹੈ।
ਗੱਲਬਾਤ ਕਹਾਣੀ ਕੁਛ ਨਹੀਂ ਹੈਗੀ।
ਹੂੰ।
ਬਾਹੀ ਉਹ ਇੱਕ ਵਾਰ ਦੀ ਫਾਲਤੂ। ਹੁਣ ਇਹ ਥੋੜਾ ਜਿਹਾ ਆਇਆ ਵੀ ਪਛੇਤੀ ਜੀਰੀ ਕਰਕੇ, ਮੱਕੀ ਕਰਕੇ ਆਪਣਾ ਕੰਮ ਇਹ ਇੰਨਾ ਕੁ ਲੇਟ ਹੋ ਜਾਂਦਾ।
ਹਾਂ।
ਲੇਟ ਵੀ ਚੱਲ ਕੋਈ ਨਹੀਂ, ਤਾਂ ਹੁਣ ਆਹ ਦੇਖ ਲੈ ਪਹਿਲੀ ਬੀਜੀ ਵੀ ਆ, ਇਹ ਰੌਣੀ ਕਰਕੇ ਬੀਜੀ ਗਈ।
ਹਾਂ, ਇਹ ਵੀ ਸਹੀ ਹੈ। ਹੂੰ।
ਸੁਪਰ ਸੀਡਰ ਨਾਲ ਇਹਨਾਂ ਦਾ ਮਾਲ ਵਿੱਚੇ ਮਿਲਾਤਾ ਤਾ, ਮੁੜ ਕੇ ਲੱਭਦਾ ਵੀ ਨਹੀਂ ਕੁਛ।
ਹੂੰ। ਇੱਥੇ ਗੱਠਾਂ ਚੱਕ ਹੋ ਗਈ ਨੇ।
ਹਾਂ, ਇਕੱਠਾ ਚੱਕ ਹੋ ਗਈ ਦੀਆਂ
ਹੂੰ।
ਆਪੇ ਚੱਕ ਕੇ ਸਿੱਟ ਗਏ ਉਹੀ ਖੇਤ।
ਹਾਂ, ਉਹੀ ਤਾਂ ਇਦਾਂ ਗੱਠਾਂ ਚੱਕਦਾ ਤਾ।
ਹਾਂ ਹੋਰ ਕਿਆ।
ਹੂੰ।
ਬਾਕੀ ਚੱਲਦੀ ਆ ਬਿਜਾਈ ਹੁਣ, ਮਾੜਾ ਮੋਟਾ ਕੰਮ ਰਹਿੰਦਾ।
ਹੁਣ ਤਾਂ ਟਾਮਾ ਟਾਮਾ ਕੰਮ ਰਹਿ ਗਿਆ।
ਹਾਂ, ਦੋ ਤਿੰਨ ਬੰਦਿਆਂ ਦਾ ਹੀ ਕੰਮ ਆ। ਫਿਰ ਆਪਣਾ ਵੀ ਮੈਂ ਹਲੇ ਜਾਣੀ ਕਿ ਧੋਣਾ ਨਹੀਂ ਹੈਗਾ ਯਾਰ, ਕਿਆ ਫਾਇਦਾ ਫਿਰ ਕੋਈ ਆ ਜਾ ਕਰਦਾ। ਹੁਣ ਸਾਰੇ ਪਾਸੇ ਤੇ ਮਿਕਸ ਹੋਇਆ ਵਾ ਕੰਮ, ਅਗਲਾ ਧਵਾ ਧਵਾ ਕੇ ਅੰਦਰ ਲਾਤੇ ਕਿ ਨਹੀਂ।
ਹੂੰ। ਹੂੰ। ਹੂੰ।
ਚੱਲੀਏ ਫਿਰ, ਚੱਲ ਆ ਜਾ, ਬਾਕੀ ਦੇਖਦੇ ਹਾਂ ਸ਼ਾਮ ਤੱਕ।
ਹੂੰ, ਚੱਲਦੇ ਆ ਬਸ ਫਿਰ ਦੇਖੀਏ। ਹੂੰ।
ਠੀਕ ਹੈ।
ਲਓ ਵੀ ਗੰਨਾ ਲੱਦ ਕੇ ਆਪਾਂ ਆ ਗਏ ਘਲਾੜੀ ਪਰ। ਸਵੇਰ ਦਾ ਟਾਈਮ ਆ, ਪਹਿਲਾਂ ਬਣਿਆ ਨਹੀਂ ਸਾਡਾ ਸਬੱਬ ਬਲੌਗ ਬਣਾਉਣ ਦਾ। ਇਹ ਹੈਗਾ ਜੀ ਕਰਾਲੀ, ਇੱਧਰ ਤੇ ਇੱਧਰਲੀ ਸਾਈਡ ਕਰਾਲੀ, ਇੱਧਰ ਸਿਸਮਾ, ਸਾਹਮਣੇ ਜਿਹੜੀ ਆ ਫਰਨੀਚਰ ਮਾਰਕੀਟ ਜੀ ਬਣੀ ਹੋਈ ਆ ਨਾ, ਇਹਦੇ ਸਾਹਮਣੇ ਆ ਬਿਲਕੁਲ ਘਲਾੜੀ, ਬਿਲਕੁਲ ਸਾਹਮਣੇ। ਬਾਕੀ ਦੇਖਦੇ ਹਾਂ ਕਿੰਨੇ ਕੁ ਕੁਆਂਟਲ ਹੁੰਦਾ ਇਹ, ਲਗਭਗ ਆਈਡੀਆ 80-85 ਕੁਆਂਟਲ ਦਾ। ਆ ਮੈਂ ਸਾਜਰੇ ਗਿਆ ਤਾਂ ਫਿਰ ਧੁੰਦ 'ਚ ਵੀਡੀਓ ਬਣੀ ਨਹੀਂ ਹੈਗੀ। ਬਾਕੀ ਫੇਰ ਲਾਏ ਹੋਏ ਬੰਦੇ ਆਪਾਂ ਨੇ ਲਗਾਤਾਰ ਇਹ ਕਢਵਾ ਦੇਣਾ। ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਅੱਗੇ। ਲਓ ਵੀ ਟਰਾਲਾ ਉਹ ਚੱਲਿਆ ਖਾਲੀ, ਲਗਭਗ 1.5 ਘੰਟਾ ਲਾਇਆ ਬੰਦਿਆਂ ਨੇ। ਅੱਛਾ ਰੇਟ ਪੁੱਛਿਆ ਤਾਂ ਇਹਨਾਂ ਨੂੰ ਬਾਈ ਰੇਟ ਵੇਚਦੇ ਹੈ 80 ਰੁਪਏ ਕਿੱਲੋ ਨੂੰ, ਸ਼ੱਕਰ ਵੀ 80, ਗੁੜ ਵੀ 80। ਕਹਿਣ ਦਾ ਭਾਵ 4 ਰੁਪਏ ਕਮਾਉਣੇ ਅਗਲੇ ਨੇ, ਖੇਚਲ ਵੀ ਆ। ਹੁਣ ਆਪਣਾ ਗੰਨਾ 400 ਰੁਪਏ ਨੂੰ ਲਿਆ, 800 ਰੁਪਏ ਨੂੰ ਵੇਚਣਗੇ। ਬਾਕੀ ਇਹ ਗੁੜ ਬਿਨਾਂ ਰੰਗ ਰੁੰਗ ਤੋਂ, ਰੰਗ ਵਾਲਾ ਤਾਂ ਬਹੁਤ ਲਾਲ ਹੋ ਜਾਂਦਾ। ਲਗਭਗ ਲੋਕੇਸ਼ਨ ਮੇਨ ਆ ਤਾਂ ਸਭ ਨੂੰ ਪਤਾ ਹੀ ਹੋਣਾ ਇਹਦਾ, ਇਹਦੇ ਬਿਲਕੁਲ ਸਾਹਮਣੇ ਇਹਨਾਂ ਦੀ ਸ਼ੱਕਰ ਆ ਬਣਾਈ ਹੋਈ।
ਬਿਨਾਂ ਕਿਸੇ ਰੰਗ, ਬਿਨਾਂ ਕਿਸੇ ਕੈਮੀਕਲ ਤੋਂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਤੁਹਾਡਾ ਅੱਜ ਦੇ ਬਲੌਗ 'ਚ। ਬਿੰਦਰ ਨੂੰ ਭਾਈ ਆ ਗਿਆ ਉਹਦੇ ਸਾਲੇ ਦਾ ਵਿਆਹ, ਦਮਾਂ ਦਮ ਕੰਮ ਨਿਬੇੜਨ ਲੱਗਿਆ ਹੋਇਆ। ਗੰਨਾ ਵੀ ਲੱਗ ਗਿਆ ਬਿਨਾਂ ਮਿੱਲ ਚੱਲੇ ਤੇ ਹੀ ਸਿੱਟਣ। ਉਹੀ ਪੁੱਛਣ ਆਇਆ ਇਹਨੂੰ ਵੀ ਕਿਆ ਰੇਟ ਸਿੱਟ ਕੇ ਆਇਆ ਇਹ, ਕਿੰਨੇ ਕੁਆਂਟਲ ਹੋ ਗਏ। ਕਹਿੰਦਾ ਸਾਰਾ ਹੀ ਸਿੱਟ ਦੇਣਾ। ਆ ਵੀ ਇਹਨੂੰ ਮੈਂ ਪੁੱਛਦੇ ਆ ਹੁਣ। ਕਿਹੜਾ ਹਾਲ ਆ?
ਆਓ ਜੀ,
ਆ ਗਏ ਜੀ,
ਕਿਵੇਂ ਆ ਫਿਰ?
ਠੀਕ ਆ। ਗੰਨਾ ਵੇਚ ਜਾਂਦਾ?
ਹਾਂ
ਗੰਨੇ ਦਾ ਹੀ ਤੈਨੂੰ ਮੈਂ ਪੁੱਛਣ ਆਇਆ ਵੀ ਕਿੰਨੇ ਕੁਆਂਟਲ ਹੋ ਗਏ, ਕਿੱਥੇ ਵੇਚ ਗਏ ਆ, ਮਿੱਲ ਤਾਂ ਚੱਲਦੇ ਨਹੀਂ।
ਹਾਂ, ਮੈਂ ਵੇਚਿਆ ਘਲਾੜੀ ਪਰ, ਕਰਾਲੀ
ਕਿਹੜੀ ਵਾ? ਅੱਛਾ
400 ਰੁਪਈਏ ਨੂੰ ਵੇਚਿਆ ਆ, 75 ਕੁਇੰਟਲ ਦਾ ਗੇੜਾ ਹੋਇਆ, 200 ਭਰੀ ਲੱਦੀ ਤੀ।
ਅੱਛਾ, ਹੋਰ ਵੀ ਲਾਉਣਾ?
ਸਾਰੇ ਹੀ ਵੇਚ ਦੇਣਾ ਉਹਨੂੰ।
ਅੱਛਾ,
ਉਹ ਕਹਿੰਦਾ ਵੀ ਬਾਕੀ 95 ਆ ਜਿਹੜਾ ਵੀ ਉਹ ਦੇਖ ਲੂੰਗਾ ਮੈਂ, ਵੀ 85 ਹਲੇ ਸਾਰੇ ਗੇਰ ਦੇ।
ਹਾਂ, ਅੱਛਾ
ਹਾਂ
ਠੀਕ ਆ। ਗੰਨਾ ਵੀ ਆਪਣਾ ਇੱਕ ਨੰਬਰ ਆ, ਵਧੀਆ।
ਹਾਂ, ਨਹੀਂ ਠੀਕ ਹੈ ਆ, 200 ਭਰੀ ਦਾ 75 ਕੁਇੰਟਲ ਹੋ ਗਿਆ, ਬਹੁਤ ਹੈ ਕਿ ਨਹੀਂ?
ਹਾਂ
ਸਰੋਂ ਵੀ ਕੱਢੀ ਹੋਈ ਆ, ਆਪਣੇ ਕਿਹੜਾ ਕੱਲਾ ਗੰਨਾ ਤਾਂ।
ਹਾਂ, ਸਰੋਂ ਵੀ ਦੀ ਆਪਣੇ। ਇਹ ਸੌਦਾ ਤੈਨੂੰ ਕਿੱਕਣ ਲੱਗਿਆ ਘਲਾੜ ਵਾਲਾ ਵੀ ਲੋਟ ਆ ਮਿਲਣੋਂ?
ਮੇਰੇ ਨਾਲ ਤਾਂ ਜ਼ਿਆਦਾ ਲੋਟ ਹੈ।
ਮਿਲਣੋਂ ਤਾਂ ਲੋਟ ਆ, ਆਪਣਾ ਟਾਈਮ ਨਾਲ ਘਰਾਂ ਲੱਦੀ ਤਾਰੀ ਆ।
ਆਹ ਹੁਣ ਅਗਲੀ ਪਰਚੀ ਆ ਮੰਨ ਕੇ ਚੱਲ ਕੱਲ੍ਹ ਨੂੰ ਆਪਾਂ ਨੇ ਖਾਲੀ ਕਰਿਆ ਆਉਣਾ, ਪਹਿਲੀ ਦੇ ਪੈਸੇ ਫੜ ਲਿਆਉਣੇ ਆ।
ਹਾਂ ਹਾਂ, ਅੱਛਾ, ਆ 2-4 ਦਿਨ ਦਾ ਹੀ ਕਰਦੇ ਹੁੰਦੇ ਆ ਉਹ।
ਹਾਂ, ਨਾਲੇ ਉਹਦਾ ਹੈ ਵੀ ਇੱਧਰ ਦੀ ਰੁੜਕੀ ਵਾਲੇ ਬੰਦੇ ਗਏ ਹੋਏ ਆ, 80 ਰੁਪਏ ਕਿੱਲੋ ਨੂੰ ਵੇਚਦੇ ਆ ਸ਼ੱਕਰ ਵੀ ਗੁੜ ਵੀ 80 ਰੁਪਏ ਕਿੱਲੋ ਨੂੰ।
ਹਾਂ, ਅੱਛਾ ਅੱਛਾ, ਬਈ ਇਹ ਕਿ ਪੰਜਾਬੀ ਬੰਦੇ
ਉਹ ਐ ਤੇਰੇ ਸਾਲੇ ਰਾਜਸਥਾਨੀ ਜਿਹੇ ਕਿਹੜੇ ਹੁੰਦੇ ਆ ਉਹ?
ਉਹ ਨੂਰਗਰ ਜੇ।
ਹਾਂ, ਉਹ ਐ।
ਅੱਛਾ ਠੀਕ ਆ। ਯਾਦਵਿੰਦਰ ਦੇ ਕਿੰਨਾ ਕੰਮ? ਹਾਂ, ਖੇਤ ਆ ਉਹ ਗਿੱਲਾ।
ਇਹ ਆ ਗਿੱਲਾ ਪਿੰਡ ਵਾਲੇ ਗਿੱਲੇ ਆ ਇਹਦੇ, ਫਿਰ ਬਾਅਦ ਚੋਂ ਬੀਜ ਦੇਂਗੇ ਇਹ।
ਅੱਛਾ,
ਹਲੇ ਆਹ ਠੀਕ ਆ, ਬੀਜ ਦਿੰਦੇ ਇੱਧਰ ਵਾਲਾ।
ਮੈਂ ਤਾਂ ਇਹਨੂੰ ਕਿਹਾ ਤਾਂ ਮੈਂ ਕਿਹਾ ਵਜਾ ਲਾ ਬਾਈ ਜਿਹੜੀ ਵਜਾਉਣੀ ਆ, ਵੀ ਵਿਆਹ ਦਾ ਕੰਮ ਆ, ਵੜ ਜਾਣਾ ਵਿਆਹ।
ਨਹੀਂ, ਬੰਦਾ ਹੈਗਾ ਆਪਣੇ ਕੋਲ, ਬੰਦਾ ਬੀਜਣ ਵਾਲਾ ਹੈਗਾ ਇੱਕ, ਉੱਥੇ ਨਹੀਂ ਹਾਂ, ਕੱਲ ਵੀ ਤਾਂ ਉਹੀ ਬੀਜ ਕੇ ਗਿਆ,
ਹਾਂ, ਹੈਗਾ ਐਂ ਤਾਂ ਗੱਗੀ ਵੀਰ। ਹਾਂ,
ਪਹਿਲਾਂ ਵੀ ਦੋ ਵਾਰ ਉਹੀ ਬੀਜ ਕੇ।
ਕੱਲ ਉਹੀ ਤਾਂ ਆਇਆ ਹੋਇਆ।
ਹਾਂ, ਇਹ ਤਾਂ ਹੁਣ ਚੱਲੀ ਜਾਂਦਾ ਕੰਮ ਕਿ ਨਹੀਂ?
ਠੀਕ ਠੀਕ ਆ। ਉਹਦਾ ਗੁਰਿੰਦਰ ਦਾ ਫੋਨ ਆਉਂਦਾ ਤਾ, ਕਹਿੰਦਾ ਮੋਰਿੰਡੇ ਨੂੰ ਜਾਣਾ, ਭਾਜੀ ਨੂੰ ਕਹਿ ਦੀ ਕਹਿੰਦਾ।
ਗੁਰਿੰਦਰ ਹੁਣ ਲੰਘ ਗਿਆ ਹੁਣ ਮੋਰਿੰਡੇ ਨੂੰ, ਫੇਰ ਮੈਨੂੰ ਪਤਾ ਮੁੜ ਕੇ ਫੇਰ ਆਊਗਾ।
ਹਾਂ, ਲੰਘ ਗਿਆ ਮੋਰਿੰਡੇ ਕਹਿੰਦਾ ਕੰਮ।
ਬਾ ਬੀਜ ਕੇ ਫਿਰ ਜਾ ਆਉਨੇ ਆ, ਕੰਮ ਕਾਰ ਨਹੀਂ ਮੁੱਕਦੇ ਯਾਰ, ਨਿੱਕੇ ਮੋਟੇ ਕੰਮ ਤੈਨੂੰ ਪਤਾ ਨਿਕਲ ਹੀ ਜਾਂਦੇ ਆ।
ਵਿਆਹ ਕਰਕੇ ਕੁਛ ਆ ਬਾਈ, ਇੱਧਰ ਕੱਪੜੇ ਕੁੱਪੜੇ ਬਹੁਤ ਤਿਆਰੀਆਂ ਤਿਊਰੀਆਂ ਚੱਲਦੀਆਂ, ਭੱਜ ਨੱਠ ਪਈ ਬਈ। ਇੱਧਰ ਸਿਮਰਨ ਕਹਿੰਦਾ ਮੋਰਿੰਡੇ ਜਾਣਾ।
ਹਾਂ, ਕਦ ਕੁ ਜਾਣਾ ਤੁਸੀਂ?
ਮਹਾਂ ਚੱਲेंगे ਚੱਲ। ਪਤਾ ਨਹੀਂ, ਹਾਲ ਤਾਂ ਤੂੜੀ ਭਰਦਾ।
ਤੂੜੀ ਭਰ ਲਓ, ਮੇਰੇ ਹਿਸਾਬ ਨਾਲ ਆਪਾਂ ਕਰਾਲੀ ਗੇੜਾ ਮਾਰ ਕੇ ਆਉਣੇ ਅੱਜ।
ਅੱਛਾ, ਵੀ ਨਵੇਂ ਸ਼ਹਿਰ।
ਮੋਰਿੰਡੇ ਦਾ ਹੁਣ ਸਾਰਿਆਂ ਕੋਲ ਕੱਪੜਾ ਲੀੜਾ ਦੇਖ ਲਿਆ ਯਾਰ, ਕਰਾਲੀ ਸਨੋਪੀ ਵਾਲੇ ਆ, ਉਹਦੇ ਕੋਲ ਵੀ ਗੇੜਾ ਮਾਰੇ ਆਉਣੇ ਆ
ਅੱਛਾ, ਹਾਂ ਇਹ ਤਾਂ ਹੈ।
ਕਿ ਨਹੀਂ?
ਪਤਾ ਤਾਂ ਲੱਗੂ ਉਹਦਾ ਗਾਣਾ। ਹੋਰ
ਬਸ ਵਧੀਆ ਵਾ, ਹੁਣ ਨਵੇੜ ਦੀ ਆਹੀ ਰਹਿ ਗਿਆ ਬਸ ਹੁਣ ਤਾਂ ਕੰਮ।
ਮਹਾ ਮੈਂ ਵੀਡੀਓ 'ਚ ਦਿਖਾਉਂਦਾ ਤਾ, ਗੰਨਾ ਬਹੁਤ ਵੱਧ ਗਿਆ ਹਨਾ ਆਪਣੇ ਆਲੇ ਦੁਆਲੇ।
ਹਾਂ,
ਦੇਖ ਲੈ, ਆਉਣ ਤੱਕ ਸਮਾਣੇ ਤੱਕ ਗੰਨਾ ਹੀ ਗੰਨਾ ਖੜਾ।
ਆਪਣੇ 95 ਹੀ ਗੰਨਾ ਵਧਿਆ ਆਪਣੇ ਲੱਗ ਜ਼ਿਆਦਾ ਤਾਂ।
95 85 ਦੋਏ ਬੀਜ ਚੱਲ ਰਹੇ ਇਸ ਟਾਈਮ, ਦੋਏ ਬੀਜ ਪੂਰੇ ਆਪਣੇ ਉਹਦੇ ਭਰਾ ਹਾਈ ਉਹਦੇ 85 ਵੀ 95 ਵੀ।
ਹਾਂ ਬਿਲਕੁਲ ਬਿਲਕੁਲ। ਗੋਭੀ ਕਦ ਚੱਲ ਪਊ ਆਪਣੀ?
5-4 ਦਿਨ ਤੱਕ ਵਿਆਹ ਤੇ ਬਾਅਦ।
ਵਿਆਹ ਤੇ ਬਾਅਦ
ਹਾਂ, ਪੌਣਾ ਪੌਣਾ ਕਿੱਲੋ ਦਾ ਵਿੱਚ ਹੋ ਗਿਆ ਫੁੱਲ।
ਪੌਣੇ ਪੌਣੇ ਕਿੱਲੋ ਦਾ ਹੋ ਗਿਆ।
ਹਾਂ,
ਠੀਕ ਆ, ਥੋੜੀ ਜਿਹੀ ਰਾਖੀ ਵੀ ਰੱਖਣੀ ਪੈਣੀ ਹੁਣ ਡੰਗਰਾਂ ਦੇ।
ਰਾਖੀ ਤੇ ਚਲੋ ਅੱਜ ਆਪਾਂ ਨੇ ਕੈਮਰਾ ਹੀ ਲਾ ਦੇਣਾ।
ਬਸ ਡਨ ਆ ਕੰਮ।
ਹਾਂ,
ਕਹਿਤਾ ਕਿਹਨੂੰ ਕਿਹਾ?
ਉਹ ਤਰਿਆੜੀ ਨੂੰ
ਰਵੀ ਨੂੰ। ਬਸ ਠੀਕ ਆ। ਆਹੋ ਇੱਕ ਕੈਮਰਾ ਲੱਗ ਜੂਗਾ ਯਾਰ, ਫਾਇਦਾ ਹੀ ਆ।
ਉਹ ਵੀ ਫਾਇਦਾ ਨਾ, ਕੈਮਰਾ ਆਪਾਂ ਲਵਾਏ ਸਹੀ ਜਗ੍ਹਾ ਰਹੇ ਆ, ਟਰਾਂਸਫਾਰਮ ਕਿੰਨੀ, ਕੋਈ ਵੀ ਮੋਟਰ ਬਣੂ ਆਉਂਦਾ ਜਾਂਦਾ ਦੇਖੋ।
ਬਸ ਆਉਂਦਾ ਜਾਂਦਾ ਦੇਖਣਾ ਆਪਾਂ ਨੇ, ਖੇਤ ਦਾ ਮਤਲਬ ਨਹੀਂ ਬੜੇ ਕੋਈ ਨਾ ਬੜੇ।
ਕਿਹੜੇ ਕੋਈ ਬਗਾਨੀ ਜਗ੍ਹਾ ਬੰਦੇ ਨੇ ਤੋੜਨੀ ਹੈ, ਇੱਥੇ ਕੋਈ ਆਪਣੇ ਪਿੰਡ ਦਾ ਹੀ ਆ, ਹਰੇਕ ਬੰਦਾ ਪਤਾ ਲੱਗ ਜਾਂਦਾ।
ਹਾਂ, ਮੈਨੂੰ ਐਂ ਲੱਗਦਾ ਵੀ ਇੰਨੀ ਗੋਭੀ ਨਹੀਂ ਕਰਨੀ ਆਪਾਂ ਨੇ ਜਿੰਨਾ ਉਹ ਖਰਚਾ ਕਰ।
ਯਾਰ ਆਪਣਾ ਗੋਭੀ ਚੋਂ ਵੱਟਣ ਕੱਟਣ ਦਾ ਤੱਕ ਨਹੀਂ, ਆਪਣਾ ਇੱਕ ਟਰਾਇਲ ਆ, ਤਜਰਬਾ।
ਤਜਰਬਾ।
ਗਾਹਾਂ ਨੂੰ ਵੀ ਆਪਾਂ ਜਿੱਥੇ ਮੱਕੀ ਬੀਜੀ ਆ ਵੀ ਸਾਰੀ ਗੋਭੀ ਲੱਗੂਗੀ, ਵੀ ਕਿਹੜੇ ਟਾਈਮ ਗੋਭੀ ਲਾ ਕੇ ਫਾਇਦਾ, ਕਿੰਨੇ ਦੀ ਗੋਭੀ ਹੁੰਦੀ ਆ, ਕਿੰਨੀ ਕੁ ਖੇਚਲ ਆ, ਕਿਆ ਇਹ ਚ ਪਾਉਣਾ।
ਗੋਭੀ ਦੇ ਅਲੱਗ-ਅਲੱਗ ਲੋਟ ਲਾਵੇ ਗੋਭੀ ਦੀ।
ਸਬਜ਼ੀ ਦੀ ਆਪਾਂ ਨੂੰ ਨੌਲੇਜ ਨਹੀਂ ਤੀ ਬਾਈ।
ਗੋਭੀ ਦੀ ਕੋਈ ਟਾਈਮਿੰਗ ਨਹੀਂ ਹੁੰਦੀ ਵੀ ਆਪਾਂ ਨੇ ਆਹੀ ਟਾਈਮ ਵਾਲੇ ਰੁਪਈਏ ਦਊਗੀ।
ਦਊਗੀ। ਹਾਂ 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 ਹਾਂ, ਲਓ ਜੇ ਲਾ ਦੇਵੇ ਪੱਟ ਪੱਟ।
ਕਈ ਵਾਰ ਵਿਚਾਲੇ ਵਾਲੀ ਰੁਪਈਏ ਦੇ ਜਾਂਦੀ ਆ। ਹਾਂ, ਤਿੰਨ ਲਓ ਬਣਾ ਦੇਵੇ ਇਹਦੇ, ਪਛੇਤਾ ਜਾਂ ਵਿਚਾਲੇ ਜੇ ਲਾ ਦੇਵੇ ਟਾਈਮ ਵਾਲਾ, ਇੱਕ ਅਗੇਤਾ ਲਾ ਦੇਵੇ।
ਹਾਂ ਯਾਰ, ਇੱਕਣ ਕੋਈ ਚੀਜ਼ ਦਾ ਕੋਈ ਇਹਦੇ ਸਮੇਂ ਦਾ ਕੋਈ ਪਤਾ ਹੁੰਦਾ। ਤੂੜੀ ਦਾ ਕਿੰਨਾ ਮੰਦਾ ਦਾ ਸੀਜ਼ਨ 'ਚ, ਕਿੰਨੇ ਫੋਨ ਆਉਂਦੇ ਤੇ ਮਿੰਨਤਾਂ ਕਰਦੇ ਲੋਕ।
ਫੇਰ
ਹੁਣ ਮੇਰੇ ਕੋਲ 850 ਕਿੰਨਾ ਰੇਟ ਆ?
850 ਚੱਲਦਾ।
850 ਰੁਪਏ ਰੇਟ ਚੱਲਦਾ ਹੁਣ ਇਸ ਟਾਈਮ।
ਸਿਮਰਨ ਨੂੰ ਮੈਂ ਕਿਹਾ, ਮੈਂ ਕਿਹਾ ਤੂੰ ਨਵੇੜ ਦੇ ਭਾਈ ਸਾਰੀ ਉਹ, ਠੀਕ ਨੀ ਵੀ 850 ਵੀ ਬਹੁਤ ਆ
ਹਾਂ, ਬਹੁਤ ਆ। ਨਾਲੇ ਵਿਹਲੇ ਹੋ ਟਾਈਮ ਨਾਲ, ਵਿਆਹ ਤੇ ਬਾਅਦ ਜਦੇ ਤੇਰੀ ਨਿਬੇੜ ਦੇਣੀ।
ਆਪਣੇ ਕੋਲ ਜਿਹੜੇ ਵਿਆਹ ਤੇ ਬਾਅਦ ਆਪਾਂ ਨੇ ਲੱਗ ਜਾਣਾ।
ਹਾਂ, ਜਨਵਰੀ 'ਚ ਵਿਹਲੇ ਹੋਈਏ ਵੀ ਬਸ।
ਮੈਂ ਹਲੇ ਮੈਂ ਬੰਦੇ ਕਾਬੂ ਕਰੇ ਹੋਏ ਆ ਕਿ ਨਹੀਂ?
ਹਾਂ, ਉਹ ਮੱਕੀ ਨੂੰ ਮੈਂ ਉਹਨਾਂ ਨੂੰ ਇਹ ਕਿਹਾ।
ਰਾਜੂ ਨਾਲ ਵੀ ਗੰਨੇ ਦੇ ਬਾਅਦ ਮੱਕੀ।
ਹਾਂ, ਮਹਾ ਇੱਕ ਗੇੜਾ ਤਾਂ ਲਵਾ ਦਿਓ ਯਾਰ, ਇੱਕ ਤਾਂ ਕੱਲ ਫੇਰ ਵੇਗੀ ਮਾਜਰੀ ਦੇ ਬੰਦੇ ਨੇ ਲੈ ਲਈ।
ਅੱਛਾ, ਫਿਰ ਉਹ ਟਰਾਲੇ ਨਾਲੇ ਲਾ ਦੇਂਗੇ ਉਕਣੇ ਗੇੜਾ ਖੁੱਲੇ ਖਲਾਏ ਨਾਲੇ।
ਮਹਾ ਇੱਕ ਗੇੜਾ ਲਵਾ ਦਿਓ। ਹਾਂ, ਉਹਨੂੰ ਤੇਰੇ ਆੜੀ ਨਾਲੇ ਕਰ ਲੈਣੀ ਆਪਾਂ ਨੇ।
ਹਾਂ
ਉਹਦੇ ਵਿੱਚ ਗਏ ਨਹੀਂ ਤੇ ਉੱਦਣ ਉਹ ਕਹਿੰਦਾ ਜਾਂ ਮਰਜ਼ੀ ਲਿਆਓ, ਇੱਕ ਦਿਨ ਪਹਿਲਾਂ ਦੱਸ ਦਿਓ।
ਹੂੰ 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 ਬਸ ਠੀਕ ਆ,
ਨਾਲੇ ਮੋਰਿੰਡੇ ਆ, ਜੇ 10-20 ਘੱਟ ਵੀ ਵਿਕ ਗਈ ਤਾਂ ਵੀ ਕੁਛ ਨਹੀਂ।
ਕੋਈ ਚੱਕਰ ਨਹੀਂ। ਆਹੋ ਹੁਣ ਤਾਂ ਐਂ ਵੀ ਨਿਬੇੜਨ 'ਚ ਫਾਇਦਾ ਯਾਰ।
ਹਾਂ, ਪਾਣੀ ਲੱਗਿਆ ਹੋਇਆ, ਕਣਕ ਬੀਜ ਹੋ ਜੂਗੀ।
ਹਾਂ, ਕਣਕ ਤਾਂ ਹੁਣ ਸਾਰੀਆਂ ਹੀ ਨਿਕਲ ਆਈਆਂ ਆਪਣੀਆਂ।
ਹਾਂ।
ਆਹ ਕਣਕ ਆਪਣੀ ਸਾਰਿਆਂ ਤੇ ਕੀਤੀ ਆ।
ਹਾਂ।
ਬਹੁਤ ਟੌਪ ਦੀ ਖੜੀ ਆ।
ਇਹ ਵੀ ਪੂਰੀ ਐਨ ਇੱਕ ਨੰਬਰ ਖੜੀ। ਸਿਮਰਨ ਦੀ ਕਣਕ ਵੀ ਠੀਕ ਆ, ਹੁਣ ਨਿਕਲਣ ਲੱਗੀ ਆ, ਜਾਣੀ ਉਹ ਗੱਲ ਨਹੀਂ ਬਣੀ ਹਾਲੇ ਵੀ ਦੂਈ ਵਾਰ ਦੀ ਵੀ।
ਦੂਈ ਵਾਰ ਵਾਲੀ ਵੀ ਗੱਲ ਬਣੀ ਨਹੀਂ।
ਹਾਂ।
ਚੱਲ।
ਚੱਲ ਨਾਲ ਰਲ ਜਾਣੀ ਆ, ਹੁਣ ਪਾਣੀ ਲਾਤਾ ਨਾ, ਦਾਣੇ ਵਿੱਚ ਜਿਹੜੇ ਰੁਕੇ ਹੋਏ ਆ ਬਾਹਰ ਆ ਜਾਣਗੇ। ਕਿ ਨਹੀਂ?
ਬਿਲਕੁਲ।
ਬਾਕੀ ਵਿਆਹ 'ਚ ਦੇਖਦੇ ਆਂ ਵੀ ਹੁਣ ਕਿੱਕਣ ਰੰਗ ਮੰਗ ਬੰਨ੍ਹਣਾ ਹੁੰਦਾ ਭਾਈ। ਮਹਿੰਦਰ ਦੇ ਸਾਲੇ ਦਾ ਵਿਆਹ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ, ਗੁਰਿੰਦਰ ਦਾ।
ਆ ਜਾਣਾ ਤਾਂ ਹੁਣ ਉਹਨੇ, ਲੰਘ ਗਿਆ ਮੈਨੂੰ।
ਉਹ ਲੰਘ ਗਿਆ ਮੋਰਿੰਡੇ ਨੂੰ, ਮੈਂ ਉਹ ਚੱਕਿਆ ਤਾ ਫੋਨ, ਕਹਿੰਦਾ ਵੀ ਆਉਣਾ, ਮੈਂ ਕਿੱਧਰ ਨੂੰ ਆਵਾਂ? ਮੈਂ ਕਿਹਾ ਭਾਈ ਇੱਧਰ ਨੂੰ ਤਾਂ ਹੈਗੇ ਆ ਬਹੁਤ ਸੱਪ ਵਾਲਾ, ਵੀ ਜੇ ਤੂੰ ਉੱਧਰ ਨੂੰ ਆਊਂਗਾ, ਉੱਧਰ ਦੇ ਇੱਕ ਕਿੱਲਾ ਹੀ ਦੂਰ ਆ, ਵੱਟ ਨੂੰ ਆ ਜੀਂ ਆਪਣਾ। ਫੇਰ ਕਹਿੰਦਾ ਮੈਂ ਮੋਰਿੰਡੇ ਜਾ ਆਉਣਾ ਹਾਲੇ। ਮੈਂ ਕਿਹਾ ਚੱਲ ਮੋਰਿੰਡੇ ਜਾ ਆ।
ਮੁੜਿਆ ਆਉਣਾ ਉਹਨੇ ਜਾਨ ਨੂੰ।
ਟਰੈਕਟਰ ਬਹੁਤ ਵਧੀਆ ਚੱਲਦਾ ਨਾ ਸੁਪਰ ਸੀਡਰ ਵਾ।
ਤੇਰੇ ਸਾਹਮਣੇ ਆ।
ਹਾਂ, ਨਾ ਨਾ, ਕਹਿਣੇ ਵਾਲੀ ਗੱਲ ਨਹੀਂ ਬਾਈ, ਕੋਈ ਆ ਕੇ ਵੀ ਦੇਖ ਸਕਦਾ।
ਥੱਲੇ ਗੁੱਦ ਦਿਖਾ ਦੇ ਜਿਹੜੀ ਤੂੰ ਖੜਾ ਥੱਲੇ।
ਹਾਂ ਹਾਂ, ਦੇਖ, ਕੋਈ ਉਹੀ ਨਹੀਂ ਹੈਗਾ। ਊਂ ਵੀ ਕੋਈ ਚੱਕਰ ਨਹੀਂ ਤੋੜਦਾ, ਕੋਈ ਕੁਛ ਵੀ ਨਹੀਂ।
ਬਲੇਡਾਂ ਦੀ ਪਟਾਈ ਦਿਖਾ ਦੇ ਕਰੀ, ਹੁਣ ਤਾਂ ਖੜਾ ਹੀ ਆ।
ਹਾਂ, ਊਂ ਵੀ ਦੇਖ ਲੈ ਤੂੰ ਗਿੱਲਾ ਖੇਤ।
ਹਾਂ।
ਮਿੱਟੀ ਬਾਈ ਟਾਇਰਾਂ ਨਾਲ ਵੱਜਦੀ ਆ, ਪੂਰਾ ਗਿੱਲਾ ਖੇਤ ਆ।
ਕਰ ਦੇ ਦਿੰਦਾ ਮੈਂ ਇੱਕ ਗੇੜਾ, ਦਿਖਾ ਦੇ ਫੇਰ ਸ਼ਾਰਟ।
ਹਾਂ।
ਕਿ ਨਹੀਂ?
ਹਾਂ।
ਚੱਲ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਅਗਲੇ ਵਲੌਗ 'ਚ।
ਠੀਕ।
ਇੰਨਾ ਕੁ ਤੁਸੀਂ ਆ ਪਾਰਟ ਉਹਦਾ ਗਾਣਾ ਵੀ ਦੇਖਿਓ।
ਦੂਏ ਲੋਅ 'ਚ ਚੱਲਦਾ ਜੀ ਨਾਲੇ। ਨਹੀਂ ਤਾਂ ਟਰੈਕਟਰ ਜਮਾਂ ਹੀ ਸਾਇਲੈਂਟ ਆ, ਸਲੈਂਸਰ ਇਹਨੇ ਦੂਆ ਪਾਇਆ ਹੋਇਆ, ਜੇ ਜਾਂ ਹਾਲੈਂਡ ਨੂੰ ਹੁੰਦਾ, ਉਹਦੇ ਕਰਕੇ ਹੀ ਆਵਾਜ਼ ਆਉਂਦੀ ਆ, ਨਹੀਂ ਤਾਂ ਆਉਂਦੀ ਓ ਨਹੀਂ। ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਟਰੈਕਟਰ ਮਰਦਾ ਨਹੀਂ ਜਮਾਂ ਹੀ, ਵੀ ਐ ਨਹੀਂ ਹੈਗਾ ਊਈਂ ਮਰੋਂ ਮਰੋਂ ਜੀ ਕਰਕੇ ਉੱਠਦਾ ਟਰੈਕਟਰ। ਤਿੰਨ ਤਿੰਨ ਪਲੇਟਾਂ ਪਈਆਂ ਹੋਈਆਂ, ਕੋਈ ਮੂੰਹ ਨਹੀਂ ਚੱਕਦਾ। ਸੀਜ਼ਨ ਵੀ ਬਸ ਹੁਣ ਲਾਸਟ ਪਰ ਆ, ਉਹੀ ਕਣਕ ਆ ਰਹੀ ਆ ਹੁਣ ਤਾਂ ਬੀਜਣ ਨੂੰ, ਜਿਹੜੀ ਕੋਈ ਨਹੀਂ ਜੰਮੀ ਜਾਂ ਜਿਹਨੇ ਪਾਣੀ ਲੇਟ ਲੂਟ ਲਾਇਆ। ਜਿਹਨੇ ਯਾਦਵਿੰਦਰ ਨੇ ਪਾਣੀ ਵੀ ਲੇਟ ਲਾਇਆ ਨਾ, ਇਹਦਾ ਸਾਰਾ ਹੀ ਪਲਾਟ ਤਾਂ ਲੇਟ ਆ। ਜੀਰੀ ਵੀ ਮੇਰੇ ਖਿਆਲ ਇਹਨੇ ਲੇਟ ਹੀ ਵੱਢੀ ਸੀ। ਇੱਥੇ ਹੀ ਆ ਸਿਮਰਨ ਦੀ ਕਣਕ, ਇਹ ਦੂਈ ਵਾਰ ਬੀਜੀ ਆ, ਦਿਖਾਉਂਦੇ ਆ ਤੁਹਾਨੂੰ ਉਹ ਵੀ।
ਜੇ ਤਾਂ ਹੋਰ ਥੋੜੀ ਜਿਹੀ ਨਿਕਲ ਆਵੇ ਫਿਰ ਤਾਂ ਹੋ ਗਿਆ ਕੰਮ ਲੋਟ। ਇਹ ਬੀਜ ਚ ਬਾਈ ਨੁਕਸ ਆ ਗਿਆ ਤਾਂ ਬੀਜ ਨਹੀਂ ਇਹ ਜੰਮਿਆ, ਇਹ ਦੂਈ ਵਾਰ ਬੀਜੀ ਆ। ਹੁਣ ਮਤਲਬ ਇਹ ਜੰਮੀ ਐਨ ਇੱਕ ਸਾਰਾ, ਥੋੜੀ ਜਿਹੀ ਸਿੱਧੀ ਹੈ ਇਹ। ਪਾਣੀ ਇਹਨੂੰ ਲਾਤਾ ਜਾਣੀ ਨਿਕਲਦੀ ਆ। 3 ਕਿੱਲੇ ਆ ਇਹ। ਥੋੜੀ ਜਿਹੀ ਹੋਰ ਨਿਕਲ ਆਵੇ ਨਾ, ਹੁਣ ਪਾਣੀ ਲਾਇਆ ਹੋਇਆ ਫੇਰ ਤਾਂ ਚੱਲ। ਉਹ ਇਹਦੀ ਪਹਿਲੀ ਕਣਕ ਆ, ਉਹ ਇਹ ਬਹੁਤ ਟੌਪ ਖੜੀ ਆ। ਇਹ ਘਰ ਦਾ ਹੀ ਬੀਜ ਆ ਆਪਣੇ। ਜਿਹੜਾ ਆਹ ਬੀਜਿਆ ਇਹ ਲੱਗੇ ਤੇ ਅਸੀਂ ਥੈਲੀਆਂ ਵਾਲਾ ਬੀਜਣ ਵੀ ਚੱਲ 3 ਕੁ ਕਿੱਲਿਆਂ ਦਾ ਬੀਜ ਹੋ ਜੂ। ਪਹਿਲਾਂ 2967 ਬੀਜੀ, 2967 ਘੱਟ ਜੰਮੀ। ਫੇਰ ਹੁਣ 826 ਬੀਜਿਆ, ਇਹ ਵੀ ਘੱਟ ਜੰਮਿਆ। ਚੱਕਰ ਪਤਾ ਨਹੀਂ ਗਿਆ। ਚਲੋ ਮਿਲਦੇ ਹਾਂ ਜੀ ਹੁਣ ਅਗਲੇ ਵਲੌਗ 'ਚ, ਦੇਖਦੇ ਹਾਂ ਜਾ ਕੇ ਕਰਾਂ ਕੋਈ ਕੰਮ ਕਾਰ। ਸਤਿ ਸ੍ਰੀ ਅਕਾਲ ਜੀ।